ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਅੱਜ ਦੇ ਵਲੌਗ 'ਚ ਤੁਹਾਡਾ ਸਵਾਗਤ ਹੈ। ਸੋ ਅੱਜ ਆਪਾਂ ਵਲੌਗ ਲੈ ਕੇ ਆਏ ਹਾਂ, ਆਪਾਂ ਚੱਲੇ ਹਾਂ ਅੱਜ ਕਜ਼ਨ ਸਿਸਟਰ ਵਾਸਤੇ ਰਿਸ਼ਤਾ ਦੇਖਣ। ਸੋ ਆਪਾਂ ਫੁੱਲ ਤਿਆਰੀਆਂ ਖਿੱਚ ਲਈਆਂ ਨੇ। ਵੈਸੇ ਆਪਣੀ ਕਟਿੰਗ ਸੀ, ਪਰ ਅੱਜ ਆਪਾਂ ਨੇ ਦਸਤਾਰਬੰਦੀ ਕੀਤੀ ਹੈ ਕਿਉਂਕਿ ਕਟਿੰਗ ਜ਼ਿਆਦਾ ਭੈੜੀ ਲੱਗਦੀ ਸੀ। ਸੋ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਆਪਣੇ ਮਾਮਾ ਜੀ ਦਾ ਘਰ, ਜਿੱਥੋਂ ਆਪਾਂ ਨੇ ਸਟਾਰਟ ਹੋਣਾ। ਸੋ ਤੁਸੀਂ ਦੇਖ ਸਕਦੇ ਹੋ ਕਿ ਤਿਆਰੀਆਂ ਚੱਲ ਰਹੀਆਂ ਨੇ ਅੰਦਰ। ਮੈਂ ਇਕੱਲਾ ਹੀ ਵੀਡੀਓ ਬਣਾਉਂਦਾ ਬਾਹਰ ਫਿਰਦਾ, ਕਿਉਂਕਿ ਬਾਕੀ ਸਾਰੇ ਲੇਟ ਤਿਆਰ ਹੁੰਦੇ ਨੇ, ਮੈਨੂੰ ਥੋੜ੍ਹੀ ਜ਼ਿਆਦਾ ਕਾਹਲੀ ਹੁੰਦੀ ਹੈ ਤਿਆਰ ਹੋਣ ਦੀ। ਸੋ ਇੱਧਰ ਗੱਡੀਆਂ ਗੁੱਡੀਆਂ ਲਿਸ਼ਕਾਈਆਂ ਹੋਈਆਂ ਨੇ ਚੋਬਰਾਂ ਨੇ, ਹੈ ਨਾ, ਅਤੇ ਕੱਪੜਾ ਕੁੱਪੜਾ ਮਾਰ ਕੇ ਪੂਰੀ ਟਿੱਚ ਵਿੱਚ ਕਰਕੇ ਖੜ੍ਹਾ ਕੇ ਆ ਦੇਖ ਸਕਦੇ ਹੋ। ਅਤੇ ਉਸ ਤੋਂ ਬਾਅਦ ਹੁਣ ਆਪਾਂ ਤੁਹਾਨੂੰ ਦਿਖਾਵਾਂਗੇ ਅੰਦਰ ਦਾ ਕੀ ਮਾਹੌਲ ਹੈ, ਅੰਦਰ ਕੀ ਕੁਛ ਬਣਦਾ ਹੈ, ਕੀ ਕੁਛ ਤਿਆਰੀਆਂ ਚੱਲ ਰਹੀਆਂ ਨੇ। ਸੋ ਆਪਾਂ ਕਰਦੇ ਹਾਂ ਐਂਟਰੀ। ਲਓ ਮੇਰੇ ਵੀਰੋ, ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਰੂਬਰੂ ਕਰਾਉਣ ਜਾ ਰਹੇ ਹਾਂ। ਲਓ ਜੀ, ਸਾਹਮਣੇ ਦੇਖੋ, ਇਹ ਨੇ ਸਾਡੇ ਨਾਗਵੀਰ, ਫਿਰ ਮਜੀਠੀਆ ਸਾਹਿਬ, ਉਸ ਤੋਂ ਬਾਅਦ ਮਾਮਾ ਜੀ ਮੁੱਛਾਂ ਨੂੰ ਤੌ ਦਿੰਦੇ ਹੋਏ। ਲਓ ਜੀ, ਚੱਕੋ ਜੀ, ਕਹਿੰਦੇ ਲਓ ਜੀ ਲਓ, ਪੂਰੀ ਫੀਲਿੰਗ ਦੇ ਵਿੱਚ। ਅਤੇ ਉਸ ਤੋਂ ਬਾਅਦ ਜੀ ਹੁਣ ਆਪਾਂ ਤੁਹਾਨੂੰ ਆਪਣੀ ਫੈਮਿਲੀ ਦਿਖਾਉਂਦੇ ਹਾਂ। ਇਹ ਨੇ ਮੇਰੇ ਮਾਮਾ ਜੀ ਦੇ ਇਕਲੌਤੇ ਬੇਟੇ ਗਗਨਦੀਪ ਸਿੰਘ, ਜਿਨ੍ਹਾਂ ਦੀ ਤਿਆਰੀ ਮੈਨੂੰ ਲੱਗਦਾ ਉਦੋਂ ਹੋਊਗੀ ਜਦੋਂ ਅਸੀਂ ਸ਼ਗਨ ਵਗੈਰਾ ਕਰਕੇ ਵਾਪਸ ਆ ਗਏ। ਸੋ ਹਜੇ ਤਾਂ ਇਹਨਾਂ ਦੀ ਤਿਆਰੀ ਚੱਲ ਰਹੀ ਹੈ। ਇਹ ਬੰਦੇ ਨੇ ਮੈਨੂੰ 9 ਵਜੇ ਕਹਿ ਤਾ ਸੀ, 8 ਵਜੇ ਸਵੇਰੇ ਕਹਿੰਦਾ ਘਰ ਆ ਜੀ ਬਈ, ਮੈਂ ਤਿਆਰ ਹੋਊਂਗਾ। ਆ ਕੇ ਮੈਂ ਜਗਾਇਆ ਇਹ। ਅਤੇ ਬਾਕੀ ਤੁਸੀਂ ਦੇਖ ਸਕਦੇ ਹੋ ਤਿਆਰੀਆਂ ਫੁੱਲ ਜ਼ੋਰਾਂ ਸ਼ੋਰਾਂ 'ਤੇ ਨੇ। ਲਓ ਜੀ, ਸੱਪ ਫੇਰ ਆ ਗਿਆ। ਅਤੇ ਇੱਧਰ ਤੁਸੀਂ ਦੇਖ ਸਕਦੇ ਹੋ ਕਿ ਲਓ ਜੀ, ਕੈਪਟਨ ਸਾਹਿਬ ਦੇ ਦਰਸ਼ਨ ਕਰੋ। ਇਹ ਸਾਡੇ ਕੈਪਟਨ ਸਾਹਿਬ ਨੇ, ਉਰਫ ਪਟਵਾਰੀ ਸਾਹਿਬ ਵੀ ਕਹਿ ਦਿੰਦੇ ਨੇ ਇਹਨਾਂ ਨੂੰ। ਅਤੇ ਤਿਆਰੀਆਂ ਬਿਆਰੀਆਂ ਚੱਲੀ ਜਾਂਦੀਆਂ ਨੇ ਜੀ। ਲਓ ਹੁਣ ਆਪਾਂ ਲੰਘਦੇ ਹਾਂ ਸਾਈਡ 'ਤੇ, ਠੀਕ ਹੈ ਜੀ। ਇੱਥੋਂ ਆਪਾਂ ਚੱਲੇ ਸਾਈਡ 'ਤੇ, ਮਾਮਾ ਜੀ ਨਾਲ ਕਰਕੇ ਆਪਾਂ ਦੋ ਚਾਰ ਗੱਲਾਂ ਬਾਤਾਂ। ਹੁਣ ਮਾਮਾ ਜਚੀ ਜਾਂਦਾ ਪੂਰਾ। ਇੱਧਰ ਇਹਦੀ ਤਿਆਰੀ ਨਹੀਂ ਹੋ ਰਹੀ, ਇਹ ਕਦੇ ਕਮੀਜ਼ ਜਿਹਾ ਚੱਕਦਾ ਉੱਧਰ, ਕਦੇ ਕਮੀਜ਼ ਚੱਕਦਾ ਉੱਧਰ। ਉਸ ਤੋਂ ਬਾਅਦ ਜੀ ਇਹ ਅੰਗ ਪ੍ਰਦਰਸ਼ਨ, ਉਹ ਵੀਰੇ ਦੇਖੀ ਉਹ ਕੀ ਹੋ ਗਿਆ ਸੀ ਵੀਰ? ਮਜੀਠੀਆ ਸਾਹਿਬ ਕੀ ਕਰਾਈ ਜਾਂਦੇ ਹੋ? ਅੱਛਾ, ਇਹਦੀ ਕੋਈ ਗਲਤੀ ਨਹੀਂ ਹੈਗੀ, ਚਲੋ ਠੀਕ ਹੈ, ਮੰਨ ਲੈਂਦੇ ਹਾਂ ਵੀ ਮੇਰੀ ਗਲਤੀ ਹੈ, ਮੈਂ ਗਲਤ ਸਮੇਂ 'ਤੇ ਆ ਗਿਆ। ਲਓ ਦਰਵਾਜ਼ਾ ਬੰਦ ਕਰ ਲਈਦਾ ਹੁੰਦਾ ਵੀਰੇ ਜਦੋਂ ਕੱਪੜੇ ਵਗੈਰਾ ਪਾਈਦੇ ਹੁੰਦੇ ਨੇ, ਹੁਣ ਸਾਰਿਆਂ ਸਾਹਮਣੇ ਨਹੀਂ ਅੰਗ ਪ੍ਰਦਰਸ਼ਨ ਕਰਨ ਲੱਗ ਜਾਂਦਾ ਹੁੰਦਾ। ਲਓ ਜੀ, ਇਸ ਤੋਂ ਬਾਅਦ ਆਪਾਂ ਤੁਹਾਨੂੰ ਦਿਖਾਉਂਦੇ ਸਾਡੇ ਮਾਮਾ ਜੀ ਦੇ ਡੰਗਰ ਪਸ਼ੂ। ਇਹਨਾਂ ਦੇ ਨਾਮ ਰੱਖੇ ਹੋਏ ਨੇ, ਕਿਸੇ ਦਾ ਨਾਮ ਮੋਨਾ, ਕਿਸੇ ਦਾ ਨਾਮ ਸੋਨਾ, ਕਿਸੇ ਦਾ ਨਾਮ ਰੇਖਾ, ਕੋਈ ਗੰਗਾ, ਕੋਈ ਗੰਗਾ, ਕੋਈ ਗੰਜਾ। ਸੋ ਇਹ ਸਾਰੇ ਤੁਸੀਂ ਦੇਖ ਸਕਦੇ ਹੋ। ਅਤੇ ਫਾਈਨਲੀ ਇਹ ਮੈਨੂੰ ਐਵੇਂ ਦੇਖ ਰਹੇ ਨੇ ਕਿਉਂਕਿ ਇਹਨਾਂ ਨੇ ਮੈਨੂੰ ਘੱਟ ਵੱਧ ਹੀ ਦੇਖਿਆ। ਸੋ ਡੰਗਰਾਂ ਨੇ ਤੁਹਾਨੂੰ ਪਤਾ ਘੱਟ ਵੱਧ ਹੀ ਆਈਦਾ ਹੈ ਨਾ ਜਦੋਂ ਆਪਾਂ ਰਿਸ਼ਤੇਦਾਰੀ ਜਾਂਦੇ ਹਾਂ। ਚਲੋ ਜੀ, ਇਸ ਤੋਂ ਬਾਅਦ ਫਿਰ ਲਓ ਜੀ, ਸੱਪ ਮਿੱਠਾ ਚੱਕੀ ਫਿਰਦਾ ਹੈ। ਸੱਪ ਕਹਿੰਦਾ ਮਿੱਠਾ ਖਾਓ। ਲੈ ਵੀ ਤੇਰੇ ਕਹੇ ਤੋਂ ਆਪਾਂ ਅੱਧੀ ਕੁ ਬਰਫੀ ਚੱਕ ਲੈਂਦੇ ਹਾਂ, ਕਿਉਂਕਿ ਫਿਰ ਜੇ ਆਪਾਂ ਉਰੇ ਖਾ ਲਿਆ ਫਿਰ ਆਪਾਂ ਤੋਂ ਅੱਗੇ ਨਹੀਂ ਜਾ ਕੇ ਕੁਛ ਖਾਧਾ ਜਾਣਾ। ਸੋ ਆਪਣੀ ਤਾਂ ਫੁੱਲ ਤਿਆਰੀ ਹੁੰਦੀ ਹੈ ਜਦੋਂ ਕਿਤੇ ਰਿਸ਼ਤੇਦਾਰੀ 'ਚ ਜਾਣਾ ਹੁੰਦਾ ਜਾਂ ਕਿਤੇ ਪ੍ਰੋਗਰਾਮ 'ਤੇ ਜਾਣਾ ਹੁੰਦਾ ਆਪਾਂ ਨੇ। ਸੋ ਆਪਾਂ ਪਹਿਲਾਂ ਹੀ ਪੂਰੀ ਤਿਆਰੀ ਕਰਕੇ ਰੱਖਦੇ ਹਾਂ, ਇੱਕ ਦਿਨ ਪਹਿਲਾਂ ਹੀ ਰੋਟੀ ਰੂਟੀ ਛੱਡ ਦਈਦੀ ਹੈ। ਸੋ ਲਓ ਜੀ, ਮਜੀਠੀਆ ਸਾਹਿਬ ਵੀ ਪਿੱਛੇ ਫਿਰਦੇ ਨੇ ਸੱਪ ਦੇ ਅਤੇ ਮਾਮਾ ਜੀ ਵੀ ਨਾਲ ਨੇ।
ਅਤੇ ਬਾਕੀ ਦੇਖੋ ਹੁਣ ਕਦੋਂ ਕੁ ਚੱਲਦੇ ਨੇ ਚੋਬਰ ਹੋਰੀ। ਲਓ ਜੀ, ਫਾਈਨਲੀ ਫਿਰ ਹੁਣ ਸਾਡੀ ਤਿਆਰੀ ਹੈ, ਅਸੀਂ ਵਿਦਾ ਹੋਣਾ ਇੱਥੋਂ। ਬਸ ਦੋ ਚਾਰ ਕੁ ਫੋਟੋਆਂ ਹੀ ਖਿੱਚਣੀਆਂ ਨੇ, ਉਸ ਤੋਂ ਬਾਅਦ ਅਸੀਂ ਚੱਲਣ ਲੱਗੇ ਹਾਂ। ਚੱਲ ਕੇ ਫਿਰ ਅਸੀਂ ਨੇ ਪਹੁੰਚਣਾ ਧੂਰੀ ਦੇ ਲਾਗੇ, ਸਾਡਾ ਆਪਣਾ ਸ਼ਹਿਰ ਪਟਿਆਲਾ ਸਮਾਣਾ, ਅਤੇ ਇੱਥੋਂ ਪਿੰਡੋਂ ਚੱਲਾਂਗੇ। ਉਸ ਤੋਂ ਬਾਅਦ ਅਸੀਂ ਸਿੱਧਾ, ਲਓ ਜੀ, ਆਪਾਂ ਫਾਈਨਲੀ ਰਸਤੇ ਦਾ ਸੀਨ ਸਾਰੇ ਕੱਟ ਕੇ ਆਪਾਂ ਸਿੱਧਾ ਉੱਥੇ ਹੀ ਪਹੁੰਚ ਗਏ ਜਿੱਥੇ ਆਪਾਂ ਨੇ ਜਾਣਾ ਸੀ। ਸੋ ਸਾਡੇ ਹੋਣ ਵਾਲੇ ਪ੍ਰਾਹੁਣਾ ਜੀ ਦਾ ਤੁਸੀਂ ਘਰ ਚੈੱਕ ਕਰ ਸਕਦੇ ਹੋ। ਸੋ ਠੀਕ ਹੈ ਜੀ, ਆਲੇ ਦੁਆਲੇ ਦਾ ਬਹੁਤ ਸਾਫ਼ ਸੁਥਰਾ ਅਤੇ ਵਧੀਆ ਮਾਹੌਲ ਹੈ। ਧੂਰੀ ਸ਼ਹਿਰ ਦੇ ਵਿੱਚ ਆਪਾਂ ਪਹੁੰਚ ਚੁੱਕੇ ਹਾਂ। ਰਸਤੇ ਦੀ ਵੀਡੀਓ ਆਪਾਂ ਤਾਂ ਨਹੀਂ ਬਣਾਈ ਕਿਉਂਕਿ ਰਸਤੇ ਦੇ ਵਿੱਚ ਆਪਾਂ ਬਹੁਤ ਖੱਪਬਾਜ਼ੀਆਂ ਕਰਦੇ। ਹੁਣ ਆਪਾਂ ਉਸ ਤੋਂ ਬਾਅਦ ਫਿਰ ਲੰਗਰ ਪ੍ਰਸ਼ਾਦਾ, ਮਿੱਠਾ ਠੰਡਾ ਜੋ ਕੁਛ ਵੀ ਸੀ ਆਪਾਂ ਖਾ ਪੀ ਕੇ ਫਿਰ ਆਪਾਂ ਖੇਤ ਚੱਲੇ। ਲਓ ਜੀ, ਸਭ ਤੋਂ ਪਹਿਲਾਂ ਖੇਤ ਲਿਜਾ ਕੇ ਸੱਪ ਤੋਂ ਸਤਿ ਸ੍ਰੀ ਅਕਾਲ ਬੁਲਵਾਈ। ਅਤੇ ਇਹ ਬਾਈ ਸਾਡੇ ਟਰੰਪ ਸਾਹਿਬ ਨੇ, ਜਿਹੜੇ ਤੁਸੀਂ ਦੂਸਰੇ ਨੰਬਰ 'ਤੇ ਦੇਖੇ ਸੀ ਸੱਪ ਦੇ ਨਾਲ। ਸੋ ਇੱਧਰ ਸਾਡੇ ਰਿਸ਼ਤੇਦਾਰ ਬਾਕੀ ਨਾ ਜ਼ਮੀਨ ਦਾ ਜਾਇਜ਼ਾ ਲੈਂਦੇ ਹੋਏ ਅਤੇ ਪੁੱਛ ਗਿੱਛ ਕਰਦੇ ਹੈ ਨਾ, ਵੀ ਪਰਿਵਾਰ ਨਾਲ ਗੱਲ ਕਰਦੇ ਵੀ ਆਪਣੀ ਜ਼ਮੀਨ ਕਿੱਥੋਂ ਤੱਕ ਹੈ, ਕਿੱਥੋਂ ਕੀ ਗੱਲਬਾਤ ਹੈ। ਸੋ ਗੱਡੀ ਵੀ ਦੂਰ ਕਾਫੀ ਖੜ੍ਹਾ ਤੀ, ਐਡੀ ਦੂਰੋਂ ਚੱਲ ਕੇ ਆਏ ਆਪਾਂ। ਸੋ ਅਤੇ ਇਸ ਤੋਂ ਬਾਅਦ ਦੀ ਜੇ ਆਪਾਂ ਗੱਲ ਕਰੀਏ ਵੀਰੇ, ਹੁਣ ਮਤਲਬ ਕੈਮਰੇ ਦੇ ਅੱਗੇ ਵਾਰੀ ਵਾਰੀ ਸੱਪ ਆਈ ਜਾਂਦਾ। ਆਹ ਜਿਹੜਾ ਟਰੰਪ ਹੈ ਸਾਡਾ, ਇਹ ਨਾਲ ਇਹਦੇ ਪਟਵਾਰੀ ਸਾਹਿਬ ਦੇਖ ਸਕਦੇ ਹੋ। ਪਟਵਾਰੀ ਸਾਹਿਬ ਨੇ ਸਾਡੇ, ਅਸੀਂ ਕੈਪਟਨ ਵੀ ਕਹਿ ਦਿੰਦੇ ਹਾਂ। ਹਰਿਆਲੀ ਉਹ ਹਰਿਆਲੀ ਅਤੇ ਮੌਸਮ ਵੀ ਬਹੁਤ ਖੁਸ਼ਨੁਮਾ ਸੀ ਹੈ ਨਾ। ਅਤੇ ਇਹ ਸਾਡੇ ਹੋਣ ਵਾਲੇ ਪ੍ਰਾਹੁਣਾ ਸਾਹਿਬ ਜੀ ਦੀ ਗੱਡੀ ਖੜ੍ਹੀ ਹੈ। ਗੱਲ ਤੁਹਾਨੂੰ ਦੱਸ ਦਈਏ, ਪ੍ਰਾਹੁਣਾ ਸਾਹਿਬ ਨੂੰ ਅਸੀਂ ਤਾਂ ਨਹੀਂ ਦਿਖਾ ਰਹੇ ਕਿਉਂਕਿ ਸਾਡੇ ਜਿਹੜੇ ਜੀਜਾ ਜੀ ਨੇ ਉਹ ਹੈਗੇ ਨੇ ਕੈਨੇਡਾ ਤੋਂ। ਸੋ ਆਲਰੇਡੀ ਕੈਨੇਡਾ ਦੇ ਵਿੱਚ ਦੂਸਰੇ ਮਾਮਾ ਜੀ ਨੇ, ਉਹਨਾਂ ਵੱਲੋਂ ਸਾਰਾ ਪੱਕ ਠੱਕ ਫਾਈਨਲ ਹੋ ਚੁੱਕੀ ਹੈ। ਅਸੀਂ ਤਾਂ ਸਿਰਫ ਗੇੜਾ ਮਾਰਨ ਆਏ ਸੀ। ਲਓ ਜੀ, ਇਹ ਹੈ ਟਰੂਡੋ। ਇਹ ਵੀ ਬਸ ਸੱਪ ਨਾਲ ਬਹੁਤ, ਸੱਪ ਨੂੰ ਬਹੁਤ ਜਲੀਲ ਕਰਦਾ ਇਹ, ਕਿਉਂਕਿ ਸੱਪ ਇਹਦਾ ਮਿੱਤਰ ਹੈ। ਲਓ ਜੀ, ਮਜੀਠੀਆ ਸਾਹਿਬ ਪਤਾ ਨਹੀਂ ਕੀ ਕਹੀ ਜਾਂਦੇ ਨੇ। ਮਜੀਠੀਆ ਸਾਹਿਬ ਕਹਿੰਦੇ ਵੀ ਤੁਸੀਂ ਮੇਰੇ ਤੋਂ ਬਿਨਾਂ ਐਵੇਂ ਕੋਈ ਗੱਲ ਵੀ ਨਹੀਂ ਕਰ ਸਕਦੇ, ਕੋਈ ਪਰਦੇ ਦੀ ਗੱਲ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਮਜੀਠੀਆ ਸਾਹਿਬ। ਲਓ ਜੀ, ਹੁਣ ਫਾਈਨਲੀ ਤੁਹਾਨੂੰ ਇਕੱਲੇ ਇਕੱਲੇ ਦਰਸ਼ਨ ਤੁਹਾਨੂੰ ਕਰਾ ਦਿੰਦੇ ਹਾਂ ਟਰੰਪ ਅਤੇ ਪਟਵਾਰੀ ਸਾਹਿਬ ਵੀ ਸਾਡੇ ਬਾਹਲੇ ਰੌਣਕੀ ਬੰਦੇ ਨੇ। ਪਟਵਾਰੀ ਸਾਹਿਬ ਬੋਲਦੇ ਘੱਟ ਨੇ, ਇਹਨਾਂ ਦੀ ਕਲਮ ਜ਼ਿਆਦਾ ਬੋਲਦੀ ਹੈ। ਅਤੇ ਆਹ ਤੁਸੀਂ ਦੇਖ ਸਕਦੇ ਹੋ ਚੋਬਰ ਦਾ ਢਿੱਡ ਕਿਵੇਂ ਨਿਕਲਿਆ ਪਿਆ ਬਾਹਰ ਨੂੰ, ਢਿੱਡ ਵੱਲ ਕੋਈ ਗੌਰ ਨਹੀਂ ਹੈਗੀ। ਹਾਂ, ਹੁਣ ਕੀ ਦੇਖਦਾ, ਲੈ ਐਵੇਂ ਕਰਕੇ ਢਿੱਡ ਲੁਕ ਜੂਗਾ? ਉਹ ਨਹੀਂ ਨਹੀਂ ਵੀਰ। ਚਲੋ ਜੀ, ਇੱਥੋਂ ਫਾਈਨਲੀ ਰਵਾਨਾ ਹੋਣ ਲੱਗੇ ਹਾਂ ਅਤੇ ਆਪਾਂ ਵੀਡੀਓ ਬਣਾਉਂਦੇ ਜਾਂਦੇ ਸੀ, ਵੀਡੀਓ ਬਣਾਉਂਦੇ ਜਾਂਦੇ ਸੀ ਅਤੇ ਮਾਮਾ ਜਗਦੇਵ ਸਿੰਘ ਜੀ ਦੇਖੀ ਜਾਂਦੇ ਨੇ ਅਤੇ ਇੱਧਰ ਮਾਸੜ ਜੀ ਨੇ ਪਿੱਛੇ ਨਿਗਾਹ ਮਾਰੀ ਆ ਸਾਡੇ ਨੀਲੇ ਪੱਗ ਦੇ ਵਿੱਚ, ਕਹਿੰਦੇ ਪਿੱਛੋਂ ਵੀਡੀਓ ਨਾ ਬਣਾ, ਫਰੰਟ ਫੇਸ 'ਤੇ ਆ ਕੇ ਵੀਡੀਓ ਬਣਾ। ਕਹਿੰਦੇ ਲਓ ਜੀ, ਤੁਹਾਡੀ ਵੀਡੀਓ ਬਣਾ ਦਿੰਦੇ ਹਾਂ, ਜਿਵੇਂ ਤੁਸੀਂ ਕਹੋ। ਅੱਖਾਂ ਘੱਟ ਹੀ ਖੁੱਲ੍ਹਦੀਆਂ ਨੇ ਮਾਸੜ ਦੀਆਂ, ਰਗਾਂ ਬੈਠੀਆਂ ਹੋਈਆਂ ਹੁੰਦੀਆਂ ਨੇ, ਬੜਕ ਪਰ ਫਿਰ ਵੀ ਪੂਰੀ ਹੁੰਦੀ ਹੈ। ਚੋਬਰ ਇਹ ਵੀ ਨਹੀਂ ਦਬਦਾ ਕਿਸੇ ਤੋਂ। ਅੱਜ ਮੈਂ ਮੁੱਛ ਨੂੰ ਗੇੜਾ ਦੇ ਦੇ, ਕਹਿੰਦਾ ਨਾ ਅੱਜ ਨਹੀਂ ਮੁੱਛ ਨੂੰ ਗੇੜਾ ਦੇਣਾ ਕਹਿੰਦੇ। ਲਓ ਜੀ, ਫਾਈਨਲੀ ਆਪਾਂ ਪਹੁੰਚ ਗਏ ਘਰੇ। ਸੋ ਇੱਥੇ ਘਰੇ ਆ ਕੇ ਆਪਾਂ ਹੁਣ ਤਿਆਰੀ ਹੈ ਰੋਟੀ ਪਾਣੀ ਦੀ, ਕਿਉਂਕਿ ਪਹਿਲਾਂ ਆਪਾਂ ਚਾਹ ਵਾਲਾ ਸਿਸਟਮ ਸੀ ਜਿਹੜਾ ਉਹ ਤੁਹਾਨੂੰ ਦਿਖਾਇਆ ਨਹੀਂ ਹੈਗਾ, ਕਿਉਂਕਿ ਕਈ ਵਾਰ ਵੀਡੀਓ ਦੇਖ ਕੇ ਤੁਹਾਡੇ ਮੂੰਹ 'ਚ ਪਾਣੀ ਆ ਜੇ, ਹੈ ਨਾ। ਸੋ ਇੱਥੋਂ ਹੁਣ ਆਪਾਂ ਵੀਡੀਓ ਬਣਾਉਂਦੇ ਅੰਦਰ ਜਾਵਾਂਗੇ, ਨਾਲੇ ਤਾਂ ਲੌਜੀਕਲੀ ਦੋ ਕੰਮ ਹੋ ਜਾਣਗੇ, ਨਾਲੇ ਤਾਂ ਸਾਰਿਆਂ ਦੀ ਵੀਡੀਓ ਬਣ ਜੂਗੀ, ਨਾਲੇ ਆਪਾਂ ਬਹਾਨੇ ਸਿਰ ਘਰ ਬਾਰ ਦੀ ਵੀਡੀਓ ਬਣਾ ਕੇ ਘਰੇ ਲੈ ਜਾਵਾਂਗੇ ਤਾਂ ਕਿ ਘਰਦਿਆਂ ਨੂੰ ਦਿਖਾਇਆ ਜਾ ਸਕੇ। ਠੀਕ ਆ ਬਾਈ, ਚੱਲੀਏ ਫਿਰ ਆਪਾਂ ਅੰਦਰ। ਜਾਣਾ ਨਹੀਂ ਹਜੇ।
ਚਲੋ ਚੱਲਦੇ ਹਾਂ। ਸੱਪ ਤਾਂ ਹੱਥ ਹੀ ਜੋੜੀ ਜਾਂਦਾ, ਕਹਿੰਦਾ ਬਖਸ਼ ਦੇ ਹੁਣ ਤੈਨੂੰ ਕੀ ਕਹਾਂ। ਹਾਂ ਜੀ ਪਟਵਾਰੀ ਸਾਹਿਬ ਕਿਵੇਂ? ਅੱਛਾ, ਪਟਵਾਰੀ ਸਾਹਿਬ ਕਹਿੰਦੇ ਵੀ ਚੱਕ ਲਓ, ਪਹੁੰਚੋ ਅੰਦਰ। ਲਓ ਜੀ, ਫਾਈਨਲੀ ਹੁਣ ਅਸੀਂ ਅੰਦਰ ਜਾਣ ਦੀ ਤਿਆਰੀ ਕਰ ਰਹੇ ਹਾਂ। ਮਜੀਠੀਆ ਸਾਹਿਬ ਬਹੁਤ ਖੁਸ਼ ਲੱਗ ਰਹੇ ਨੇ ਅੱਜ। ਮਜੀਠੀਆ ਸਾਹਿਬ ਕਹਿੰਦੇ ਕੋਈ ਚੱਕਰ ਹੀ ਨਹੀਂ, ਕਿਸੇ ਤੋਂ ਦਬਣਾ ਹੀ ਨਹੀਂ ਹੈਗਾ। ਹਾਂਜੀ ਮਜੀਠੀਆ ਸਾਹਿਬ ਚੱਲੀਏ? ਚਲੋ ਜੀ, ਕਹਿੰਦੇ ਫਿਰ ਅੰਦਰ ਨੂੰ ਚੱਲਦੇ, ਚਲੋ ਚਲੋ। ਲਓ ਜੀ, ਕਹਿੰਦੇ ਅੱਗੋਂ ਵੀਡੀਓ ਬਣਾ ਸਾਡੀ। ਮਜੀਠੀਆ ਸਾਹਿਬ ਪੂਰੇ ਖੁਸ਼ ਹੋਏ ਫਿਰਦੇ ਨੇ ਅਤੇ ਸੱਪ ਬਈ ਸਾਡੇ ਕਨੀ ਅੱਖਾਂ ਕੱਢੀ ਜਾਂਦਾ। ਵੈਸੇ ਮੁੰਡੇ ਦਾ ਨਾਮ ਜਸ਼ਨ ਹੈ, ਮੁੰਡਾ ਵਧੀਆ ਹੈ, ਇਹ ਤਾਂ ਚੱਲ ਚੌੜ 'ਚ ਸੱਪ ਕਹਿ ਦਿੰਦੇ ਇਹਨੂੰ। ਲੜਦਾ ਲੁੜਦਾ ਨਹੀਂ ਹੈਗਾ ਕਿਸੇ ਦੇ ਇਹ। ਜਿਵੇਂ ਹੁਣ ਮੌਸਮ ਸਿੱਲੇ ਜਿਹੇ ਹੁੰਦੇ ਨੇ, ਇਹ ਸਿੱਲੇ ਮੌਸਮਾਂ ਦੇ ਵਿੱਚ ਘੱਟ ਵੱਧ ਹੀ ਨਿਕਲਦਾ। ਸੋ ਫਾਈਨਲੀ ਆਪਾਂ ਵਲੋਗ ਦੇ ਬਹਾਨੇ ਨਾਲ ਚੱਲ ਗਏ ਅੰਦਰ ਤਾਂ ਕਿ ਅੰਦਰ ਦੀ ਵੀਡੀਓ ਬਣਾ ਸਕੀਏ। ਸੋ ਤੁਸੀਂ ਦੇਖ ਸਕਦੇ ਹੋ ਪੂਰੀ ਪ੍ਰੋਪਰਲੀ ਤਿਆਰੀ ਕਰ ਰਹੇ ਨੇ ਅਤੇ ਖਾਣਾ ਦਾਣਾ ਇੱਥੇ ਲੱਗ ਜਾਣਾ ਹੁਣ ਆਪਣਾ। ਸੋ ਫਾਈਨਲੀ ਆਪਾਂ ਹੁਣ ਅੰਦਰ ਪ੍ਰਵੇਸ਼ ਕਰ ਚੁੱਕੇ ਹਾਂ। ਬਾਕੀ ਜਿਹੜੀ ਗੱਲਬਾਤ ਕਰਾਂਗੇ ਆਪਾਂ ਇੱਥੇ ਬੈਠ ਕੇ ਕਰਾਂਗੇ। ਗੱਲਬਾਤ ਵੀ ਕੀ ਕਰਨੀ ਹੈ ਇੱਥੇ, ਹੁਣ ਸਾਡੇ ਵਾਲੇ ਤਾਂ ਪਹੁੰਚ ਚੁੱਕੇ ਨੇ, ਹੁਣ ਇਹ ਪੈ ਜਾਣਗੇ ਖਾਣ ਪੀਣ ਵੱਲ। ਇਹ ਲਓ ਜੀ, ਕਹਿੰਦੇ ਦਰਵਾਜ਼ਾ ਵੀ ਬੰਦ ਕਰ ਲਓ ਜੀ, ਖਾਣ ਪੀਣ ਦੀ ਆਈਟਮ ਪੂਰੀ ਆ। ਮਜੀਠੀਆ ਸਾਹਿਬ ਕਹਿੰਦੇ ਚੱਕ ਦਾਂਗੇ ਰੇਸ। ਟਰੰਪ ਸਾਹਿਬ ਅਤੇ ਸੱਪ ਸਾਹਿਬ, ਸੱਪ ਤਾਂ ਹੱਥ ਹੀ ਜੋੜੀ ਜਾਂਦਾ ਵਿਚਾਰਾ ਤੜਕੇ ਦਾ, ਪਤਾ ਨਹੀਂ ਕੀ ਹੋ ਰਿਹਾ ਇਹਨੂੰ। ਹਲੋ, ਇੱਧਰ ਵੀ ਚੈੱਕ ਕਰ ਸਕਦੇ ਹੋ, ਉਹ ਜਿਹੜਾ ਸਿਰੇ 'ਤੇ ਬੈਠਾ ਉਹ ਵਿਚੋਲਾ ਬਾਈ ਵੱਡੇ ਢਿੱਡ ਵਾਲਾ। ਉਸ ਤੋਂ ਬਾਅਦ ਸਾਡੇ ਮਾਸੜ ਜੀ ਅਤੇ ਇਹ ਜਿਹੜੇ ਪਟਵਾਰੀ ਸਾਹਿਬ ਨੇ ਗੇਟ ਬੰਦ ਕਰਤਾ। ਲਓ ਜੀ, ਆਹ ਚੱਕ ਟਰੰਪ, ਹਾਏ ਟਰੰਪ ਦੇਖ ਕੋਲਡ ਡਰਿੰਕ ਕਿਵੇਂ ਖਿੱਚ ਰਿਹਾ ਹੈਗਾ ਟੱਗ ਗਾਟ। ਲਓ ਜੀ, ਇਹ ਜਿਹੜੇ ਰੈੱਡ ਟਰਬਨ ਵਾਲੇ ਸੀ, ਇਹ ਸਰਦਾਰ ਜੀ ਨੇ, ਜਿਹੜੇ ਮੰਨ ਕੇ ਸਾਡੇ ਪ੍ਰਾਹੁਣਾ ਸਾਹਿਬ ਦੇ ਫਾਦਰ ਸਾਹਿਬ ਨੇ। ਸੋ ਇਹਨਾਂ ਨਾਲ ਵੀ ਕਾਫੀ ਗੱਲਾਂ ਬਾਤਾਂ ਕੀਤੀਆਂ ਆਪਾਂ ਨੇ। ਇਹ ਲਓ ਜੀ, ਵਿਚੋਲਾ ਹੀ ਕੋਲਡ ਡਰਿੰਕ ਬਹੁਤ ਪੀ ਜਾਂਦਾ ਹੈ, ਛੱਡ ਹੀ ਨਹੀਂ ਰਿਹਾ ਪਤੰਦਰ ਦਾ, ਭਾਈ ਤੂੰ ਬਾਅਦ 'ਚੋਂ ਪੀ ਲਈ। ਸੋ ਫਾਈਨਲੀ ਹੁਣ ਆਪਾਂ ਘਰ ਦੀ ਵੀਡੀਓ ਬਣਾਉਣੀ ਹੈ ਕੰਪਲੀਟ। ਹੁਣ ਤੁਹਾਨੂੰ ਦਿਖਾਉਂਦੇ ਹਾਂ, ਇਹ ਹੈ ਜਿੱਥੇ ਆਪਾਂ ਪਹੁੰਚੇ ਹੋਏ ਹਾਂ ਧੂਰੀ ਵਿਖੇ। ਸੋ ਪਹਿਲਾਂ ਅੰਦਰ ਜਾਵਾਂਗੇ, ਅੰਦਰ ਜਾ ਕੇ ਦੇਖਦੇ ਹਾਂ ਅੰਦਰ ਇਕੱਠ ਬੱਠ ਹੋ ਰਿਹਾ। ਸੋ ਆਪਾਂ ਬੇਸ਼ਰਮ ਜਿਹੇ ਹੋ ਕੇ ਅੰਦਰ ਵੜ ਗਏ, ਹੁਣ ਵੀ ਕੈਮਰਾ ਤਾਂ ਚੱਲ ਹੀ ਰਿਹਾ, ਹੁਣ ਕੁਛ ਨਾ ਕੁਛ ਤਾਂ ਗੱਲ ਕਰਨੀ ਪਊਗੀ। ਸੋ ਫਾਈਨਲੀ ਇੱਥੇ ਰੋਟੀ ਪਾਣੀ ਦਾ ਪ੍ਰਬੰਧ ਹੋ ਚੁੱਕਾ, ਉੱਧਰ ਡਰਾਇੰਗ ਰੂਮ ਦੇ ਵਿੱਚ ਬੈਠੇ ਨੇ। ਸੋ ਮੈਂ ਕੀ ਕੀਤਾ ਜੀ, ਮੈਂ ਇੱਕ ਬੰਦੇ ਨੂੰ ਲਿਆ ਨਾਲ, ਨਾਲ ਚੱਕਿਆ ਆਪਾਂ ਨੇ ਟਰੂਡੋ। ਚਲੋ ਜੀ ਟਰੂਡੋ ਸਾਹਿਬ, ਤੁਸੀਂ ਚਲੋ ਨਾਲ ਨਾਲ। ਟਰੂਡੋ ਸਾਹਿਬ ਨੂੰ ਥੋੜ੍ਹਾ ਭੇਤ ਘੱਟ ਆ, ਇਹ ਕੈਮਰੇ ਦੇ ਅੱਗੇ ਆਈ ਜਾਂਦੇ ਹੁੰਦੇ ਨੇ ਵਾਰੀ ਵਾਰੀ, ਗਲਤੀਆਂ ਬਹੁਤ ਕਰਦੇ ਨੇ। ਲਓ ਜੀ, ਫਾਈਨਲੀ ਫੇਰ ਅੱਗੇ ਆ ਗਏ। ਦੱਸੋ ਵੀ ਤੁਸੀਂ ਆਪਣੀ ਵੀਡੀਓ ਕਿਉਂ ਬਣਵਾ ਰਹੇ, ਤੁਸੀਂ ਤਾਂ ਸਾਡੇ ਨਾਲ ਹੀ ਰਹਿੰਦੇ ਹੋ। ਸੋ ਅੱਗੇ ਚੱਲਦੇ ਹਾਂ, ਸਭ ਤੋਂ ਪਹਿਲਾਂ ਨੀਚੇ ਦਾ ਵਿਊ ਦੇਖੋ, ਉਸ ਤੋਂ ਬਾਅਦ ਆਪਾਂ ਪਹੁੰਚੇ ਬਿਲਕੁਲ ਉੱਪਰ। ਸੋ ਉੱਪਰ ਕੋਈ ਨਾ ਰਹਿਣ ਕਰਕੇ ਹੈ ਨਾ, ਤੁਸੀਂ ਦੇਖ ਸਕਦੇ ਹੋ ਕਿ ਜ਼ਿਆਦਾਤਰ ਇਹ ਸਿਸਟਮ ਬੰਦ ਹੀ ਰੱਖਿਆ ਨਾ ਕਮਰੇ ਵਗੈਰਾ। ਸੋ ਇੱਧਰ ਤੁਸੀਂ ਦੇਖ ਸਕਦੇ ਹੋ, ਇਹ ਆਹ ਦੇਖੋ ਜੀ ਬੈੱਡਰੂਮ ਉੱਪਰ ਇੱਕ, ਇੱਥੇ ਵੀ ਪ੍ਰੋਪਰ ਵੀ ਇੱਕ ਓਪਨ ਡਰਾਇੰਗ ਰੂਮ ਟਾਈਪ ਹੈ ਨਾ। ਸੋ ਬਾਹਰ ਜਦੋਂ ਕੁੰਡਾ ਖੋਲ੍ਹਦੇ ਹਾਂ, ਕਹਿੰਦੇ ਕੁੱਤਾ ਰੱਖਿਆ, ਮੈਂ ਡਰ ਗਿਆ, ਮੈਂ ਕਿਤੇ ਪਿੱਟ ਬੁੱਲ ਨਾ ਹੋਵੇ। ਜਦੋਂ ਦੇਖਿਆ ਜੀ, ਇਹ ਇੱਕ ਨੋਰਮਲ ਸਟਰੀਟ ਡੋਗ ਸੀ ਜੋ ਕਿ ਕੋਠੇ 'ਤੇ ਚੜ੍ਹਾਇਆ ਹੋਇਆ ਸੀ। ਕਹਿੰਦੇ ਵੀ ਵੱਢਦਾ ਬਹੁਤ ਹੈ। ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਅਸੀਂ ਕੁੱਤਿਆਂ 'ਚ ਹੀ ਰਹਿੰਦੇ ਹਾਂ, ਸਾਨੂੰ ਕੋਈ ਨਹੀਂ ਵੱਢਦਾ ਹੈਗਾ। So finally ਇਹਨੂੰ ਹਸਕੀ ਤੋਂ ਆਪਾਂ ਸਾਈਡ ਜੀ 'ਤੇ ਹੋ ਕੇ ਲੰਘ ਗਏ। ਫਿਰ ਕਹਿੰਦੇ ਬਈ ਇੱਥੇ ਤੱਕ ਹੀ ਵੀਡੀਓ। ਮੈਂ ਕਿਹਾ ਨਹੀਂ, ਜਦੋਂ ਘਰੋਂ ਔਡਰ ਆਇਆ ਵੀ ਵੀਡੀਓ ਪੂਰੀ ਬਣਾ ਕੇ ਲਿਆਉਣੀ ਹੈ ਤਾਂ ਆਪਾਂ ਪੂਰੀ ਵੀਡੀਓ ਬਣਾਵਾਂਗੇ, ਫਿਰ ਆਪਾਂ ਉੱਪਰ ਤੱਕ ਜਾਵਾਂਗੇ ਜੀ। ਮਾਸੜ ਜੀ ਦੇ ਕੋਲੋਂ ਕ੍ਰੋਸ ਹੁੰਦੇ ਹੋਏ ਆਪਾਂ ਹੁਣ ਨੀਲੀ ਪੌੜੀ ਵੀ ਚੜ੍ਹ ਕੇ ਉੱਪਰ ਦੇਖਾਂਗੇ। ਮਾਸੜ ਜੀ ਪਿੱਛੋਂ ਗਾਲਾਂ ਕੱਢੀ ਜਾਂਦੇ ਨੇ, ਕਹਿੰਦੇ ਬਾਈ ਇੰਨੀ ਉੱਪਰ ਜਾਣ ਦਾ ਮਤਲਬ ਹੀ ਨਹੀਂ, ਮੈਂ ਤੂੰ ਦੇਖ ਲਿਆ ਠੀਕ ਹੈ। ਮੈਂ ਕਿਹਾ ਨਹੀਂ ਜੀ, ਮੈਂ ਪੱਕਾ ਪੱਤਰਕਾਰ ਹਾਂ, ਘਰੇ ਜਾ ਕੇ ਪੂਰੀ ਗੱਲਬਾਤ ਦੱਸਣੀ ਹੈ ਮੈਨੇ। ਸੋ ਫਾਈਨਲੀ ਜੀ ਆਪਾਂ ਇਸ ਟਾਈਮ ਉੱਪਰ ਛੱਤ ਦੇ ਉੱਪਰ ਖੜ੍ਹੇ ਹਾਂ, ਪਰ ਇੱਕ ਸਟੈਪ ਜਿਹਾ ਹੋਰ ਰਹਿ ਗਿਆ, ਮੈਂ ਇਹ ਵੀ ਕਵਰ ਕਰ ਹੀ ਦਈਏ, ਫਿਰ ਕਿਤੇ ਕੱਲ੍ਹ ਨੂੰ ਕੋਈ ਉਨੀ ਇੱਕੀ ਗੱਲ ਕਹਿਣ ਵੀ ਪੂਰੀ ਵੀਡੀਓ ਨਹੀਂ ਬਣਾ ਕੇ ਲਿਆ, ਆਪਣੀ ਪੱਤਰਕਾਰੀ 'ਤੇ ਸ਼ੱਕ ਨਹੀਂ ਹੋਣਾ ਚਾਹੀਦਾ। ਚਲੋ ਫਾਈਨਲੀ ਤੁਸੀਂ ਦੇਖ ਸਕਦੇ ਹੋ ਕਿੰਨਾ ਹੈ ਨਾ ਵਧੀਆ ਵਿਊ ਆ ਬਾਈ, ਸਿਰਾ ਲੱਗਿਆ ਪਿਆ ਨਾ, ਪੂਰਾ ਮਾਹੌਲ ਇੱਕ ਨੰਬਰ ਹੈ। ਸੋ ਸਾਡੇ ਵੱਲੋਂ ਰਿਸ਼ਤਾ ਇਹ ਪਾਸ ਹੈ। ਸੋ ਆਲਰੇਡੀ ਇਹ ਵੀਡੀਓ ਮਾਮਾ ਜੀ ਨੂੰ ਮੈਂ ਭੇਜ ਚੁੱਕਿਆ। ਸੋ ਇਸੇ ਰਿਸ਼ਤੇ ਦੇ ਸ਼ਗਨ ਵਗੈਰਾ ਕਰਕੇ ਅਸੀਂ ਹੁਣ ਵਾਪਸ ਆ ਰਹੇ ਹਾਂ। ਮਜੀਠੀਆ ਸਾਹਿਬ ਸਾਡੀ ਗੱਡੀ ਚਲਾ ਰਹੇ ਨੇ। ਸੋ ਜਾਂਦੇ ਹੋਏ ਸਾਰੇ ਪੂਰੀ ਰੌਣਕ ਸੀ, ਆਉਂਦੇ ਹੋਏ ਸਾਰੇ ਥੱਕ ਟੁੱਟ ਗਏ ਸਫ਼ਰ ਦੇ ਵਿੱਚ, ਕੁਛ ਉਹਦੇ ਖਾ ਖਾ ਕੇ ਸਾਰੇ ਅੱਕ ਗਏ, ਅੱਕ ਗਏ ਵੀ ਕੀ ਵੀ ਖਾ ਖਾ ਕੇ ਜਬਾੜੇ ਥੱਕ ਗਏ। ਅਤੇ ਉਸ ਤੋਂ ਬਾਅਦ ਫਿਰ ਹੁਣ ਨੇਸਤੀ ਚੜ੍ਹੀ ਵੀ ਆ, ਸਾਰਿਆਂ ਨੂੰ ਆਈ ਜਾਂਦੀ ਹੈ ਨੀਂਦ। ਸੋ ਮਿਲਦੇ ਹਾਂ ਤੁਹਾਨੂੰ ਅਗਲੇ ਵਲੋਗ ਦੇ ਵਿੱਚ। ਪਹਿਲਾਂ ਆਪਾਂ ਅੰਗਰੇਜ਼ੀ 'ਚ ਬਣਾਉਂਦੇ ਸੀ, ਹੁਣ ਆਪਾਂ ਵਾਪਸ ਪੰਜਾਬੀ 'ਚ ਆਵਾਂਗੇ, ਕਿਉਂਕਿ ਅੰਗਰੇਜ਼ੀ ਕਿਸੇ ਨੂੰ ਸਮਝ ਨਹੀਂ ਆਉਂਦੀ। ਵੀਡੀਓ ਸ਼ੇਅਰ ਕਰ ਦਿਓ, ਕਮੈਂਟ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਧੰਨਵਾਦ।